ਤੇ ਬੇਸਹਾਰਾ ਬੱਚੀਆਂ ਰਹਿੰਦੀਆਂ ਨੇ ਤੇ ਉੱਥੇ ਮਾਹੌਲ ਪ੍ਰਿੰਸੀਪਲ ਨੇ ਜੀ ਐਵੇਂ ਖਰਾਬ ਕੀਤਾ ਹੋਇਆ ਵੀ ਸ਼ਰਾਬ ਪੀਂਦੇ ਸੀ ਬੈਠ ਕੇ। ਤੇ ਜਦੋਂ ਮੈਂ ਉਹਨਾਂ ਦੀ ਸ਼ਿਕਾਇਤ ਕੀਤੀ, ਫਿਰ ਉਸ ਤੋਂ ਬਾਅਦ ਉਹ ਮੈਨੂੰ ਲਗਾਤਾਰ ਲਗਾਤਾਰ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਲੱਗ ਗਏ। ਪਹਿਲਾਂ ਤਾਂ ਸਿਰਫ ਮੇਰੇ ਤੱਕ ਸੀ, ਫਿਰ ਉਹ ਮੇਰੀਆਂ ਬੱਚੀਆਂ ਨੂੰ ਵੀ, ਗਰੀਬ ਬੱਚੀਆਂ ਨੂੰ ਬਹੁਤ ਜ਼ਿਆਦਾ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਲੱਗ ਗਏ।
ਇਹ ਇਲਜ਼ਾਮ ਨੇ, ਇਹ ਬਿਲਕੁਲ ਹੀ ਝੂਠੇ ਨੇ।
ਤੇ ਹੋਰ ਤਾਂ ਹੋਰ ਵੀ ਫਾਈਨਲ ਪੇਪਰਾਂ ਦੇ ਵਿੱਚ ਵੀ ਬੱਚਿਆਂ ਨੂੰ ਬਹੁਤ ਜ਼ਿਆਦਾ ਤੰਗ ਕੀਤਾ। ਪੇਪਰ ਤੋਂ ਇੱਕ ਦਿਨ ਪਹਿਲਾਂ ਕਹਿੰਦੇ ਮੈਂ ਤੁਹਾਡੇ ਨਾਮ ਕੱਟ ਦੂੰ, ਮੈਂ ਤੁਹਾਡੇ ਕਰੈਕਟਰ ਸਰਟੀਫਿਕੇਟ ਨਹੀਂ ਦੇਣੇ ਹੈਗੇ, ਉਹਨਾਂ ਤੇ ਮੈਂ ਕੁਛ ਐਵੇਂ ਦਾ ਲਿਖੂੰਗਾ ਜਿੱਥੇ ਤੁਹਾਨੂੰ ਕਿਤੇ ਵੀ ਐਡਮਿਸ਼ਨ ਨਹੀਂ ਮਿਲੀ।
ਬੱਚੇ ਸਰ ਸਾਰੇ ਪੇਪਰ ਦੇ ਕੇ ਆਏ ਨੇ।
ਤੇ ਤੁਸੀਂ ਸਕੂਲ ਪ੍ਰਿੰਸੀਪਲ ਦੇ ਉੱਤੇ ਇਲਜ਼ਾਮ ਲਾਉਂਦੇ ਹੋ ਵੀ ਉਹ ਡਰਿੰਕ ਕਰਦੇ ਆਉਂਦੇ ਸੀ, ਕਿਤੇ ਇਹ ਤਾਂ ਨਹੀਂ ਹੈਗਾ ਵੀ ਤੁਹਾਡੀ ਕੋਈ ਪਹਿਲਾਂ ਉਹਨਾਂ ਨਾਲ ਰੰਜਿਸ਼ ਹੋਵੇ ਜੀ?
ਕੋਈ ਰੰਜਿਸ਼ ਨਹੀਂ ਸੀ ਸਰ, ਕੋਈ ਰੰਜਿਸ਼ ਨਹੀਂ ਸੀਗੀ। ਬਾਅਦ ਵਿੱਚ ਉਹਨਾਂ ਨੇ ਜਾਣੀ ਇਹੀ ਮੁੱਦਾ ਚੱਕਿਆ ਵੀ ਇੱਕ ਦਿਨ ਤਾਂ ਐਵੇਂ ਦਾ ਹੋਇਆ ਵੀ ਮੇਰੇ ਪਤੀ ਨੂੰ ਸੱਦਿਆ, ਉਹਨਾਂ ਦੇ ਸਾਹਮਣੇ ਮੈਨੂੰ ਅਪਸ਼ਬਦ ਬੋਲੇ ਤੇ ਭੈਣਾਂ ਤੱਕ ਦੀਆਂ ਗਾਲਾਂ ਵੀ ਕੱਢੀਆਂ ਤੇ ਕਿਹਾ ਤੈਨੂੰ ਇੱਥੋਂ ਭਜਾ ਦੂੰਗਾ ਮੈਂ, ਤੇਰੇ ਪੱਬ ਚ ਕਾਹਨੂੰ ਪੰਜ ਕੁੜੀਆਂ ਤੇਰੇ ਵਿਰੋਧ ਚ ਕਰੂੰਗਾ। ਤੇ ਮੈਂ ਕੰਨਿਆ, ਇੰਨਾ ਵੱਡਾ ਕੰਨਿਆ ਸਕੂਲ ਆ ਮਲੇਰਕੋਟਲੇ, ਮੈਂ ਤਾਂ ਉੱਥੇ ਇੰਨਾ ਵੱਡਾ ਕਾਂਡ ਕਰਕੇ ਆ ਗਿਆ, ਤੂੰ ਮੇਰਾ ਕੀ ਕਰ ਲੇਂਗੀ? ਤੇ ਮੈਂ ਤਾਂ ਮੇਰੀ ਤਾਂ ਚੱਲਦੀ ਉਹ ਬਹੁਤ ਆ।
ਪੜ੍ਹਨ ਲਈ ਟਿਊਸ਼ਨ ਨਹੀਂ ਦੇ ਰਹੇ, ਪਾਣੀ ਪੀਣ ਨਹੀਂ ਜਾ ਰਹੇ ਕਿ ਤੁਹਾਡੇ ਥੱਪੜ ਮਾਰੂ ਮੈਂ, ਜੇ ਕਰੂੰ ਤੁਹਾਡੇ ਅੰਕ ਘੱਟ ਲਾਊਂ। ਇਸ ਤਰ੍ਹਾਂ ਪ੍ਰਿੰਸੀਪਲ ਦਾ ਬੋਲਣ ਦਾ ਕੋਈ ਅਧਿਕਾਰ ਨਹੀਂ। ਛੁੱਟੀ ਹੁੰਦੀ ਆ, ਆਪਦੇ ਘਰ ਜਾਵੇ। ਦਾਰੂ ਪੀ ਕੇ ਹੋਸਟਲ ਚ ਆਉਣ ਦਾ ਪ੍ਰਿੰਸੀਪਲ ਦਾ ਕੋਈ ਮਤਲਬ ਨਹੀਂ।
ਕੀ ਕਾਂਡ ਕੀਤਾ ਸੀ ਜਿਹੜਾ ਤੁਹਾਡੇ
ਉੱਥੇ ਜੀ ਇਹਦੇ ਕੋਈ ਛੇੜਛਾੜ ਦਾ ਕਾਂਡ। ਹਾਂਜੀ, ਉੱਥੇ ਇਹਨੂੰ ਸਪੈਸ਼ਲ ਉਹ ਰਿਪੋਰਟ ਤੇ ਲਿਖਿਆ ਵੀ ਗਿਆ ਵੀ ਇਹਨੂੰ ਜਬਰੀ ਰਿਟਾਇਰ ਕੀਤਾ ਜਾਵੇ ਜਾਂ ਇਹਦੀ ਜੋ ਵੀ ਇਹਦੀ ਪੋਸਟਿੰਗ ਆ ਸਿਰਫ ਮੁੰਡਿਆਂ ਦੇ ਸਕੂਲ ਦੇ ਵਿੱਚ ਹੀ ਹੋਵੇ, ਕੁੜੀਆਂ ਦੇ ਸਕੂਲ ਦੇ ਵਿੱਚ ਇਹਦੀ ਪੋਸਟਿੰਗ ਨਾ ਹੋਵੇ। ਪਰ ਇਹ ਪਤਾ ਨਹੀਂ ਜਾਣੀ ਕਿਹੜੀ ਉਹ ਗੰਦੀ ਸਰਕਾਰ ਸੀ ਜਿਹਨੇ ਇਹਨਾਂ ਦਾ ਰਿਕਾਰਡ ਬਿਨਾਂ ਚੈੱਕ ਕੀਤੇ ਇਹਨਾਂ ਨੂੰ ਇੱਥੇ ਪ੍ਰਿੰਸੀਪਲ ਲਾ
ਅਗਰ ਤੁਹਾਡੇ
ਤੁਸੀਂ ਮਲੇਰਕੋਟਲੇ ਕੰਨਿਆ ਸਕੂਲ ਦੇ ਵਿੱਚ ਸੀਗੇ
ਉਹ ਸਰ ਪੁਰਾਣਾ ਮੈਟਰ ਦੇ ਰਿਗਾਰਡ ਮੈਂ ਕੋਈ ਗੱਲ ਨਹੀਂ।
ਵੀ ਬੱਚੀਆਂ ਨੂੰ ਬਚਾਇਆ ਜਾਵੇ, ਕੱਲ੍ਹ ਨੂੰ ਕੋਈ ਉਹ ਹਾਦਸਾ ਨਾ ਹੋ ਜੇ ਜਿਹਦੇ ਲਈ ਆਪਾਂ ਨੂੰ ਪਛਤਾਉਣਾ ਪਵੇ। ਜੋ ਹੋ ਰਹੇ ਨੇ ਉਹ ਸਾਕਸ਼ਾਤ ਦਿਸ ਰਹੇ ਨੇ, ਵੀ ਉਹ ਨਾ ਹੋ ਜੇ ਤੇ ਇੱਥੇ ਲੇਡੀਜ਼ ਪ੍ਰਿੰਸੀਪਲ ਲਿਆਂਦੀ ਜਾਵੇ।
ਸਤਿ ਸ਼੍ਰੀ ਅਕਾਲ, Punjabi lok channel ਨਾਲ ਜੁੜੇ ਹੋਏ ਤਮਾਮ ਦਰਸ਼ਕਾਂ ਦਾ ਮੈਂ ਪ੍ਰਕਾਸ਼ ਸ਼ਰਮਾ ਸਵਾਗਤ ਕਰਦਾ। ਅਸਲ 'ਚ ਹਰ ਮਾਪਿਆਂ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦਾ ਬੱਚਾ ਜਿਹੜਾ ਪੜ੍ਹ ਲਿਖ ਕੇ ਵੱਡਾ ਅਫਸਰ ਬਣੇ ਤੇ ਜਿਹੜੀ ਇਹਦੀ ਬੁਨਿਆਦ ਹੁੰਦੀ ਹੈ ਉਹ ਸਕੂਲ ਤੋਂ ਹੁੰਦੀ ਹੈ। ਸਕੂਲ ਦੀ ਜਿਹੜਾ ਉਹ ਮਾਹੌਲ ਹੁੰਦਾ ਹੈ, ਉਹ ਉੱਥੇ ਦੇ ਟੀਚਰਾਂ ਦੇ ਦੁਆਰਾ ਜਿਹੜਾ ਸਿਰਜਿਆ ਜਾਂਦਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਅਸੀਂ ਇਸ ਵੇਲੇ ਖੜੇ ਹਾਂ ਜ਼ਿਲ੍ਹਾ ਮਲੇਰਕੋਟਲਾ ਦੀ ਹੱਦ ਅੰਦਰ ਆਉਂਦੇ ਪਿੰਡ ਭੋਗੀਵਾਲ ਤੇ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਪਿੰਡ ਵਾਸੀਆਂ ਦਾ ਜਿਹੜਾ ਇਕੱਠ ਹੈ ਤੇ ਮਾਮਲਾ ਕੀ ਹੈ ਉਹ ਵੀ ਤੁਹਾਨੂੰ ਜਾਣੂ ਕਰਵਾਵਾਂਗੇ। ਦੱਸ ਦਈਏ ਕਿ ਭੋਗੀਵਾਲ ਦੇ ਸੀਨੀਅਰ ਸੈਕੰਡਰੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਜਿਹੜਾ ਇਸ ਵੇਲੇ ਵਾਰਡਨ ਤੇ ਪ੍ਰਿੰਸੀਪਲ ਦੇ ਵਿਚਾਲੇ ਇੱਕ ਵਿਵਾਦ ਚੱਲ ਰਿਹਾ ਹੈ, ਜਿਸ ਦੇ ਕਾਰਨ ਵਾਰਡਨ ਦੇ ਜਿਨ੍ਹਾਂ ਦੀ ਦੇਖ ਰੇਖ ਕਰ ਰਹੀ ਨੇ 200 ਲੜਕੀਆਂ ਦੀ, ਤੇ ਉਹਨਾਂ ਦੇ ਦਿਮਾਗ ਉੱਤੇ ਇੱਕ ਕਹਿ ਲਈਏ ਨੈਗੇਟਿਵ ਪ੍ਰਭਾਵ ਪੈ ਰਿਹਾ ਹੈ। ਤੇ ਦੱਸ ਦਈਏ ਕਿ ਇਹ ਮਾਮਲਾ ਜਿਹੜਾ ਇਸ ਵੇਲੇ ਇੰਨਾ ਕੁ ਗਰਮਾ ਚੁੱਕਿਆ ਹੈ ਕਿ ਵਾਰਡਨ ਦੇ ਵੱਲੋਂ, ਮਾਪਿਆਂ ਵੱਲੋਂ ਬੱਚਿਆਂ ਦੇ ਤੇ ਪਿੰਡ ਵਾਸੀਆਂ ਦੇ, ਕੁਝ ਪਿੰਡ ਨਿਵਾਸੀਆਂ ਵੱਲੋਂ ਵੀ ਜਿਹੜਾ ਸਕੂਲ ਪ੍ਰਿੰਸੀਪਲ ਨੂੰ ਹਟਾਉਣ ਦੀ ਮੰਗ ਕੀਤੀ ਗਈ ਹੈ ਤੇ ਇਸ ਦੀ ਇੱਕ ਨਿਰਪੱਖ ਜਾਂਚ ਕਰਨ ਦੀ ਵੀ ਗੱਲ ਆਖੀ ਗਈ ਹੈ। ਤੇ ਮਾਮਲਾ ਹੈ ਕੀ, ਇਸ ਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਸਕੂਲ ਦੀ ਵਾਰਡਨ ਦੇ ਨਾਲ। ਤੇ ਆਓ ਫਿਰ ਗੱਲਬਾਤ ਕਰਦੇ ਹਾਂ ਜੀ ਉਹਨਾਂ ਦੇ ਨਾਲ ਵੀ। ਮੈਡਮ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜਵਿੰਦਰ ਕੌਰ ਹੈ।
ਤੇ ਕੀ ਵਿਵਾਦ ਹੋਇਆ ਹੈ? ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਇਹ ਰੇੜਕਾ ਉਦਾਂ ਹੀ ਚੱਲਦਾ ਆ ਰਿਹਾ ਹੈ। ਆਖਰ ਕੀ ਤੁਸੀਂ ਇਨਸਾਫ ਦੀ ਮੰਗ ਕਰ ਰਹੇ ਹੋ ਜੀ?
ਹਾਂਜੀ ਸਰ, ਪਹਿਲਾਂ ਤਾਂ ਜਾਣੀ ਇਹੀ ਆ ਵੀ ਉਹ ਜਿਹੜੀ ਸਭ ਤੋਂ ਵੱਡੀ ਗੱਲ ਆ ਜੀ, ਉੱਥੇ ਅਨਾਥ ਤੇ ਬੇਸਹਾਰਾ ਬੱਚੀਆਂ ਰਹਿੰਦੀਆਂ ਨੇ ਤੇ ਉੱਥੇ ਮਾਹੌਲ ਪ੍ਰਿੰਸੀਪਲ ਨੇ ਜੀ ਐਵੇਂ ਖਰਾਬ ਕੀਤਾ ਹੋਇਆ ਵੀ ਸ਼ਰਾਬ ਪੀਂਦੇ ਸੀ ਬੈਠ ਕੇ ਸ਼ਾਮ ਨੂੰ। ਤੇ ਜਦੋਂ ਮੈਂ ਉਹਨਾਂ ਦੀ ਸ਼ਿਕਾਇਤ ਕੀਤੀ, ਫਿਰ ਉਸ ਤੋਂ ਬਾਅਦ ਉਹ ਮੈਨੂੰ ਲਗਾਤਾਰ ਲਗਾਤਾਰ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਲੱਗ ਗਏ। ਤੇ ਉਹਨਾਂ ਦੀ ਮੈਂ ਸਾਰਾ ਜੋ ਜੋ ਵੀ ਉਹਨਾਂ ਨੇ ਕੀਤਾ, ਮੈਂ ਘੱਟੋ ਘੱਟ 6 ਮਹੀਨੇ ਦਾ ਸਮਾਂ ਲਿਆ ਸੀਗਾ ਤੇ ਮੈਂ ਉਹ ਸਾਰੀ ਗੱਲ ਪੰਚਾਇਤ ਨੂੰ ਪਿੰਡ ਦੇ ਵਿੱਚ ਦੱਸੀ ਸੀ, ਘਰ ਘਰ ਜਾ ਕੇ ਵੀ ਦੱਸੀ ਸੀ। ਤੇ ਪਿੰਡ ਦੇ ਜਿਹੜੇ ਸੂਝਵਾਨ ਕਹਿ ਲਓ ਵੀ ਜਾਗਦੀਆਂ ਜ਼ਮੀਰਾਂ ਵਾਲੇ ਸੀ, ਉੱਥੇ ਗਏ ਸੀ, ਉਹਨਾਂ ਦੇ ਸਾਹਮਣੇ ਪ੍ਰਿੰਸੀਪਲ ਨੇ ਮਾਫੀ ਵੀ ਮੰਗੀ ਸੀ ਇਸ ਗੱਲ ਦੀ। ਪਰ ਉਸ ਤੋਂ ਬਾਅਦ ਉਹਦੇ ਵਿੱਚ ਕੋਈ ਸੁਧਾਰ ਨਹੀਂ ਆਇਆ। ਉਸ ਤੋਂ ਜ਼ਿਆਦਾ ਵੀ ਜਦੋਂ ਪਹਿਲਾਂ ਤਾਂ ਸਿਰਫ ਮੇਰੇ ਤੱਕ ਸੀ, ਫਿਰ ਉਹ ਮੇਰੀਆਂ ਬੱਚੀਆਂ ਨੂੰ ਵੀ, ਗਰੀਬ ਬੱਚੀਆਂ ਨੂੰ ਬਹੁਤ ਜ਼ਿਆਦਾ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਲੱਗ ਗਏ ਵੀ ਤੁਸੀਂ ਨਹੀਂ ਜਾਣਾ ਹੈਗਾ ਟਿਊਸ਼ਨ ਤੇ, ਕਿਸੇ ਨੇ ਸਵਾਲ ਪੁੱਛਣ ਨਹੀਂ ਜਾਣਾ, ਮੇਰੇ ਹੋਸਟਲ ਦੇ ਵਿੱਚ ਠੰਡੇ ਪਾਣੀ ਦਾ ਪ੍ਰਬੰਧ ਨਹੀਂ ਸੀ ਤੇ ਤੁਸੀਂ ਉੱਥੇ ਪਾਣੀ ਪੀਣ ਨਹੀਂ ਜਾਣਾ, ਮੈਂ ਤੁਹਾਡੇ ਥੱਪੜ ਮਾਰੂੰਗਾ, ਮੈਂ ਤੁਹਾਡੀਆਂ ਲੱਤਾਂ ਤੋੜੂੰਗਾ, ਐਵੇਂ ਦੇ ਸ਼ਬਦ ਬੋਲਦੇ ਰਹਿੰਦੇ ਸੀਗੇ ਅਕਸਰ ਬੱਚੀਆਂ ਨੂੰ। ਤੇ ਹੋਰ ਤਾਂ ਹੋਰ ਵੀ ਫਾਈਨਲ ਪੇਪਰਾਂ ਦੇ ਵਿੱਚ ਵੀ ਬੱਚਿਆਂ ਨੂੰ ਬਹੁਤ ਜ਼ਿਆਦਾ ਤੰਗ ਕੀਤਾ। ਪੇਪਰ ਤੋਂ ਇੱਕ ਦਿਨ ਪਹਿਲਾਂ ਕਹਿੰਦੇ ਮੈਂ ਤੁਹਾਡੇ ਨਾਮ ਕੱਟ ਦੂੰ, ਮੈਂ ਤੁਹਾਡੇ ਕਰੈਕਟਰ ਸਰਟੀਫਿਕੇਟ ਨਹੀਂ ਦੇਣੇ ਹੈਗੇ, ਉਹਨਾਂ ਤੇ ਮੈਂ ਕੁਛ ਐਵੇਂ ਦਾ ਲਿਖੂੰਗਾ ਜਿੱਥੇ ਤੁਹਾਨੂੰ ਕਿਤੇ ਵੀ ਐਡਮਿਸ਼ਨ ਨਹੀਂ ਮਿਲੀ। ਜਦ ਕਿ ਬੱਚੀਆਂ ਦਾ ਕੋਈ ਕਸੂਰ ਨਹੀਂ ਸੀ, ਬੱਚੀਆਂ ਨੂੰ ਤਾਂ ਕੁੱਕ ਤੇ ਇੱਕ ਉੱਥੇ ਹੋਰ ਲੇਡੀਜ਼ ਆ, ਉਹਦੇ ਵੱਲੋਂ ਬਹੁਤ ਅਸ਼ਲੀਲ ਸ਼ਬਦ ਬੋਲੇ ਗਏ ਸੀਗੇ ਤੇ ਉਹਨਾਂ ਨੇ ਹੀ ਫੋਨ ਕਰਕੇ ਪ੍ਰਿੰਸੀਪਲ ਨੂੰ ਸੱਦਿਆ ਸੀ, ਪਰ ਬੱਚਿਆਂ ਦੀ ਕੋਈ ਨਹੀਂ ਸੁਣੀ। ਬੱਚਿਆਂ ਨੂੰ ਕਿਹਾ ਗਿਆ ਵੀ ਤੁਸੀਂ ਇਹਦੀ ਰਿਸਪੈਕਟ ਕਰਨੀ ਹੈ ਤੇ ਵਾਰਡਨ ਦੀ ਕੋਈ ਗੱਲ ਨਹੀਂ ਮੰਨਣੀ ਹੈ।
ਤੇ ਤੁਸੀਂ ਸਕੂਲ ਪ੍ਰਿੰਸੀਪਲ ਦੇ ਉੱਤੇ ਇਲਜ਼ਾਮ ਲਾਉਂਦੇ ਹੋ ਵੀ ਉਹ ਡਰਿੰਕ ਕਰਦੇ ਆਉਂਦੇ ਸੀ, ਕਿਤੇ ਇਹ ਤਾਂ ਨਹੀਂ ਹੈਗਾ ਵੀ ਤੁਹਾਡੀ ਕੋਈ ਪਹਿਲਾਂ ਉਹਨਾਂ ਨਾਲ ਰੰਜਿਸ਼ ਹੋਵੇ ਜੀ?
ਕੋਈ ਰੰਜਿਸ਼ ਨਹੀਂ ਸੀ ਸਰ, ਕੋਈ ਰੰਜਿਸ਼ ਨਹੀਂ ਸੀਗੀ। ਸਿਰਫ ਇਹ ਜਦੋਂ ਇਹਨਾਂ ਨੇ ਦੋ ਰੱਖੇ ਨੇਗੇ, ਇੱਕ ਟਿਊਸ਼ਨ ਟੀਚਰ ਤੇ ਇੱਕ ਕੁੱਕ, ਉਸ ਤੋਂ ਬਾਅਦ ਲਗਾਤਾਰ ਹੀ ਇਹਨਾਂ ਦਾ ਜਾਣੀ ਕਿ ਬਿਹੇਵੀਅਰ ਚੇਂਜ ਹੁੰਦਾ ਗਿਆ। ਉਸ ਤੋਂ ਪਹਿਲਾਂ ਇਹ ਜ਼ਰੂਰ ਆ ਵੀ ਮੇਰਾ ਜਿਹੜਾ ਬਾਕੀ ਸਟਾਫ ਆ, ਕੁੱਕ ਨੇ, ਉਹਨਾਂ ਨੂੰ ਲੇਬਰ ਕਰਾ ਕਰਾ ਕੇ ਜ਼ਰੂਰ ਤੰਗ ਕਰਦੇ ਸੀ ਉਹਨਾਂ ਨੂੰ, ਤਾਂ ਜਾਣੀ ਭੱਦੇ ਸ਼ਬਦ ਅਕਸਰ ਹੀ ਬੋਲਦੇ ਰਹਿੰਦੇ ਸੀ। ਉਹ ਵੀ ਅਸੀਂ ਇੱਕ ਦੋ ਵਾਰ ਪਿੰਡ ਦੇ ਜਿਵੇਂ ਸ਼ੇਰ ਸਿੰਘ ਨੇ ਉਹਨਾਂ ਨੂੰ ਸੱਦ ਕੇ ਵੀ ਹੋਸਟਲ ਦੇ ਵਿੱਚ ਦੱਸਿਆ ਸੀ ਤੇ ਉਹਨਾਂ ਦੇ ਕੋਲੇ ਘਰ ਵੀ ਗਏ ਸੀਗੇ ਵੀ ਸਾਡੀ ਮਦਦ ਕੀਤੀ ਜਾਵੇ, ਵੀ ਸਾਡਾ ਸ਼ੋਸ਼ਣ ਕੀਤਾ ਜਾਂਦਾ। ਤੇ ਇੱਥੋਂ ਤੱਕ ਕਿਹਾ ਜਾਂਦਾ ਵੀ ਤੁਹਾਡੀਆਂ ਤਨਖਾਹਾਂ ਕੱਟ ਲਾਂਗੇ, ਤੁਸੀਂ ਘਰ ਨੂੰ ਭੱਜੋ। ਇਹਨਾਂ ਨੇ ਕਿਹਾ ਵੀ ਸੀ ਹੱਥ ਜੋੜ ਕੇ ਵੀ ਸਰ ਸਾਤੋਂ ਲੇਬਰ ਨਹੀਂ ਹੁੰਦੀ, ਤੁਸੀਂ ਸਾਤੋਂ ਸਾਡੀ ਤਨਖਾਹ ਚੋਂ ਪੈਸੇ ਕੱਟ ਲਓ, ਇਹ ਕੰਮ ਨਹੀਂ ਹੁੰਦਾ। ਤੇ ਕਹਿੰਦੇ ਭੱਜੋ ਇੱਥੋਂ, ਚਲੀਆਂ ਜਾਓ ਇੱਥੋਂ।
ਕੀ ਲੇਬਰ ਹੈ ਜਿਹੜੀ ਉਹ ਬੱਚਿਆਂ ਕੋਲੋਂ ਵੀ ਕਰਵਾਈ ਜਾਂਦੀ ਸੀ?
ਹਾਂਜੀ, ਬੱਚਿਆਂ ਤੋਂ ਵੀ ਇੱਟਾਂ ਸਟਵਾਈਆਂ ਜਾਂਦੀਆਂ ਸੀਗੀਆਂ। ਸਕੂਲ ਟਾਈਮ ਵੀ ਜੀ ਇੱਥੇ ਬੱਚੇ ਖੜੇ ਹੋਣੇ ਨੇ ਸਕੂਲ ਦੇ, ਦੱਸ ਸਕਦੇ ਨੇ ਤੁਹਾਨੂੰ। ਉਹਨਾਂ ਦਾ ਪੀਰੀਅਡ ਮਿਸ ਕੀਤਾ ਜਾਂਦਾ ਸੀ, ਪਰ ਇੱਟਾਂ ਉਹਨਾਂ ਤੋਂ ਜ਼ਰੂਰ ਸਟਾਈਆਂ ਜਾਂਦੀਆਂ ਸੀ। ਪੀਰੀਅਡ ਦੀ ਕੋਈ ਗੱਲ ਨਹੀਂ, ਮਿਸ ਹੁੰਦਾ ਹੋ ਜੇ।
ਤੇ ਜਿਹੜਾ ਡਰਿੰਕ ਕਰਕੇ ਆਉਣ ਦਾ ਸਮਾਂ ਹੁੰਦਾ ਸੀ, ਕਿ ਕੋਈ ਨਿਰਧਾਰਤ ਸਮਾਂ ਸੀ, ਸਕੂਲ ਟਾਈਮ ਦੇ ਵਿੱਚ ਆਉਂਦੇ ਸੀ ਜਾਂ ਬਾਅਦ ਵਿੱਚ ਵੀ ਜੀ?
ਨਹੀਂ ਜੀ, ਜਦੋਂ ਛੁੱਟੀ ਹੋ ਜਾਂਦੀ ਸੀ ਉਸ ਤੋਂ ਬਾਅਦ ਫਿਰ ਉਹ ਰਾਤ ਦੇ 8 ਵੀ ਵਜਾ ਦਿੰਦੇ ਸੀ, 9 ਵੀ ਵਜਾ ਦਿੰਦੇ ਸੀ। ਤੇ ਉਹਦਾ ਮੈਨੂੰ ਜਾਣੀ ਜਦੋਂ ਚੌਂਕੀਦਾਰ ਨੂੰ ਨਾਲ ਲੈ ਲੈਂਦੇ ਸੀ ਨਾ, ਚੌਂਕੀਦਾਰ ਨੂੰ ਫਿਰ ਕਹਿੰਦੇ ਸੀ ਆਂਡੇ ਬਣਾ ਕੇ ਲੈ ਕੇ ਆ। ਉਹਨਾਂ ਨੂੰ ਮੈਂ ਕਈ ਵਾਰ ਜਾਣੀ ਜਿਵੇਂ ਭੈਣ ਭਾਈ ਪਰਸਨਲੀ ਤੌਰ ਤੇ ਕਿਹਾ ਸੀ ਤੁਸੀਂ ਪੀਣੀ ਸ਼ਰਾਬ ਪੀ ਲਿਆ ਕਰੋ ਵੀ, ਪਰ ਇਹਨੂੰ ਨਾ ਪਿਲਾਇਆ ਕਰੋ, ਫਿਰ ਮੈਂ 200 ਬੱਚੀਆਂ ਵੀ ਸਾਂਭਣੀਆਂ ਨੇ। ਇਹ ਮੈਸ ਦਾ ਗੇਟ ਖੁਲ੍ਹਾਉਂਦਾ ਆ ਕੇ ਆਂਡੇ ਬਣਾਉਣ ਨੂੰ ਕਹਿੰਦੇ ਸੀਗੇ ਤੇ ਨਹੀਂ ਸੁਣੀ ਉਹਨਾਂ ਨੇ। ਬਾਅਦ ਵਿੱਚ ਉਹਨਾਂ ਨੇ ਜਾਣੀ ਇਹੀ ਮੁੱਦਾ ਚੱਕਿਆ ਵੀ ਇੱਕ ਦਿਨ ਤਾਂ ਐਵੇਂ ਦਾ ਹੋਇਆ ਵੀ ਮੇਰੇ ਪਤੀ ਨੂੰ ਸੱਦਿਆ, ਉਹਨਾਂ ਦੇ ਸਾਹਮਣੇ ਮੈਨੂੰ ਅਪਸ਼ਬਦ ਬੋਲੇ ਤੇ ਭੈਣਾਂ ਤੱਕ ਦੀਆਂ ਗਾਲਾਂ ਵੀ ਕੱਢੀਆਂ ਤੇ ਕਿਹਾ ਤੈਨੂੰ ਇੱਥੋਂ ਭਜਾ ਦੂੰਗਾ ਮੈਂ, ਤੇਰੇ ਪੱਬ 'ਚ ਕਾਹਨੂੰ ਪੰਜ ਕੁੜੀਆਂ ਤੇਰੇ ਵਿਰੋਧ 'ਚ ਕਰੂੰਗਾ। ਤੇ ਮੈਂ ਕੰਨਿਆ, ਇੰਨਾ ਵੱਡਾ ਕੰਨਿਆ ਸਕੂਲ ਆ ਮਲੇਰਕੋਟਲੇ, ਮੈਂ ਤਾਂ ਉੱਥੇ ਇੰਨਾ ਵੱਡਾ ਕਾਂਡ ਕਰਕੇ ਆ ਗਿਆ, ਤੂੰ ਮੇਰਾ ਕੀ ਕਰ ਲੇਂਗੀ? ਤੇ ਮੈਂ ਤਾਂ ਮੇਰੀ ਤਾਂ ਚੱਲਦੀ ਉਹ ਬਹੁਤ ਆ।
ਕੀ ਕਾਂਡ ਕੀਤਾ ਸੀ ਜਿਹੜਾ ਤੁਹਾਡੇ
ਉੱਥੇ ਜੀ ਇਹਦੇ ਕੋਈ ਛੇੜਛਾੜ ਦਾ ਕਾਂਡ ਸੀਗਾ ਕਿਸੇ ਮੈਡਮ ਦੇ ਨਾਲ, ਉਹ ਇਹਦਾ ਸਾਬਤ ਹੋ ਗਿਆ ਸੀਗਾ। ਹਾਂਜੀ, ਉੱਥੇ ਇਹਨੂੰ ਸਪੈਸ਼ਲ ਉਹ ਰਿਪੋਰਟ ਤੇ ਲਿਖਿਆ ਵੀ ਗਿਆ ਵੀ ਇਹਨੂੰ ਜਬਰੀ ਰਿਟਾਇਰ ਕੀਤਾ ਜਾਵੇ ਜਾਂ ਇਹਦੀ ਜੋ ਵੀ ਇਹਦੀ ਪੋਸਟਿੰਗ ਆ ਸਿਰਫ ਮੁੰਡਿਆਂ ਦੇ ਸਕੂਲ ਦੇ ਵਿੱਚ ਹੀ ਹੋਵੇ, ਕੁੜੀਆਂ ਦੇ ਸਕੂਲ ਦੇ ਵਿੱਚ ਇਹਦੀ ਪੋਸਟਿੰਗ ਨਾ ਹੋਵੇ। ਪਰ ਇਹ ਪਤਾ ਨਹੀਂ ਜਾਣੀ ਕਿਹੜੀ ਉਹ ਗੰਦੀ ਸਰਕਾਰ ਸੀ ਜਿਹਨੇ ਇਹਨਾਂ ਦਾ ਰਿਕਾਰਡ ਬਿਨਾਂ ਚੈੱਕ ਕੀਤੇ ਇਹਨਾਂ ਨੂੰ ਇੱਥੇ ਪ੍ਰਿੰਸੀਪਲ ਲਾ ਦਿੱਤਾ।
ਅਗਰ ਤੁਹਾਡੇ ਕਿੰਨੇ ਬੱਚੇ ਨੇ ਤੁਹਾਡੇ ਅੰਡਰ ਜਿਹੜੇ ਜਿਨ੍ਹਾਂ ਦਾ ਤੁਸੀਂ ਦੇਖ ਰੇਖ ਕਰਦੇ ਹੋ?
ਮੇਰੇ ਅੰਡਰ ਜੀ 200 ਬੱਚਾ।
200 ਬੱਚਾ।
ਹਾਂ, ਸਾਰੇ ਬੱਚੇ ਮਜਬੂਰ, ਗਰੀਬ, ਅਨਾਥ, ਬੇਸਹਾਰਾ, ਸਾਰੇ ਬੱਚੇ ਐਵੇਂ ਦੇ ਨੇਗੇ। ਉਹਨਾਂ ਨੂੰ ਜਾਣੀ ਇਸ ਟਾਈਮ ਤਾਂ ਅਸੀਂ ਵੀ ਇੰਨਾ ਕੁ ਦਬਾ ਲਿਆ ਸੀਗਾ ਉਹਨਾਂ ਨੇ ਵੀ ਸਾਡਾ ਖਾਣਾ ਪਾਣੀ ਵੀ ਦੁੱਭਰ ਹੋਇਆ ਪਿਆ ਸੀ। ਆ ਕੱਲ੍ਹ ਦੀ ਤਾਜ਼ਾ ਗੱਲ ਆ ਜੀ, ਬੱਚਿਆਂ ਦਾ ਪੇਪਰ ਸੀਗਾ ਤੇ ਸੁਨੇਹਾ ਦੇਤਾ ਵੀ ਮੈਂ ਨਹੀਂ ਬੱਚਿਆਂ ਨੂੰ ਲੈ ਕੇ ਜਾ ਸਕਦਾ, ਹੋਸਟਲ ਵਾਲਿਆਂ ਨੂੰ ਜਿਵੇਂ ਮਰਜ਼ੀ ਜਾਣ। ਹੁਣ ਜਿਨ੍ਹਾਂ ਦੇ ਜੀ ਨੇੜੇ ਤੇੜੇ ਦੇ ਪਿੰਡ ਸੀ ਜਾਂ ਕੋਈ ਹੈ ਸੀ ਘਰੇ ਲੈ ਕੇ ਜਾਣਾ, ਉਹ ਲੈ ਗਏ, ਪਰ ਮੇਰੇ ਬਾਕੀ 10 ਬੱਚੇ ਉਹ ਕਿਹਦੇ ਨਾਲ ਜਾਣ? ਕਿਸੇ ਦੀ ਮਾਂ ਨਹੀਂ, ਕਿਸੇ ਦਾ ਪਿਓ ਨਹੀਂ, ਕਿਸੇ ਦਾ ਕੋਈ ਵੀ ਨਹੀਂ, ਉਹ ਕਿਹਦੇ ਨਾਲ ਜਾਣ? ਜਿੱਤਵਾਲ ਪੇਪਰ ਦੇਣ ਜਾਣਾ ਸੀ। ਫਿਰ ਉਹ ਜੀ ਮੈਂ ਆਪਦੇ ਵੱਲੋਂ ਆਪਦੇ ਸਿਰ ਤੇ ਪ੍ਰਬੰਧ ਕਰਕੇ ਉਹਨਾਂ ਦਾ ਪੇਪਰ ਦਵਾਇਆ।
ਬੱਚਿਆਂ ਦੀ ਪੜ੍ਹਾਈ ਤੇ ਉਸ ਮਾਹੌਲ ਦਾ ਕਿੰਨਾ ਕੁ ਅਸਰ ਲੱਗਿਆ ਤੁਹਾਨੂੰ?
ਕਿੰਨਾ ਕੁ ਜੀ ਅਸਰ ਹੀ ਅਸਰ ਆ ਜੀ। ਬੱਚੇ ਜਦੋਂ ਨਾ ਸ਼ਾਮ ਨੂੰ ਟਿਊਸ਼ਨ ਤੇ ਜਾਂਦੇ ਆ, ਉਹਨਾਂ ਨੂੰ ਉੱਥੇ ਡਰਾਇਆ ਜਾਂਦਾ, ਖਾਸ ਕਰਕੇ 8ਵੀਂ ਵਾਲਿਆਂ ਨੂੰ, ਕਹਿੰਦੇ ਮੈਂ ਤੁਹਾਡੇ ਨਾ 11 ਬੱਚੇ ਤਾਂ ਫੇਲ ਕਰਨੇ ਹੀ ਕਰਨੇ ਨੇ।
ਤੇ ਬਾਕੀ ਟਿਊਸ਼ਨ ਟਾਈਮ ਮੀਨਜ਼ ਆ ਨਹੀਂ ਸਕਦੇ ਜੈਂਟਸ ਉੱਤੇ, ਪਰ ਇਹਨਾਂ ਨੇ ਉੱਥੇ ਟਿਊਸ਼ਨ ਤੇ ਗੇੜਾ ਮਾਰਨਾ ਹੀ ਮਾਰਨਾ ਵਾ। ਤੇ ਮੈਨੂੰ ਸਖਤ ਮਨਾ ਕਰਿਆ ਹੋਇਆ ਵੀ ਟਿਊਸ਼ਨ ਟਾਈਮ ਨਹੀਂ ਜਾਣਾ, ਤੇ ਟਿਊਸ਼ਨ ਵਾਲੀਆਂ ਮੈਡਮਾਂ ਨੂੰ ਵੀ ਕਿਹਾ ਤੁਸੀਂ ਇਹਨੂੰ ਨਹੀਂ ਬੁਲਾਉਣਾ। 9ਵੀਂ 10ਵੀਂ ਨੂੰ ਸਖਤਾਈ ਕੀਤੀ ਹੋਈ ਆ ਵੀ ਤੁਸੀਂ ਕਿਸੇ ਵੀ ਬੱਚੇ ਨੇ ਸਵਾਲ ਪੁੱਛਣ ਨਹੀਂ ਜਾਣਾ, ਜਿਹੜਾ ਜਾਊਗਾ ਉਹਦੇ ਥੱਪੜ ਮਾਰ ਮਾਰ ਕੇ ਮੂੰਹ ਭੰਨ ਦੂੰ, ਲੱਤਾਂ ਤੋੜ।
ਅੱਛਾ, ਜਦੋਂ ਡਰਿੰਕ ਕਰਕੇ ਆਉਂਦੇ ਸੀ ਉਸ ਵੇਲੇ ਬੱਚਿਆਂ ਦੇ ਨਾਲ ਬਿਹੇਵੀਅਰ ਕਿੱਦਾਂ ਦਾ ਹੁੰਦਾ ਸੀ, ਗੱਲਬਾਤ ਕਿੱਦਾਂ ਦੀ ਹੁੰਦੀ ਸੀ ਉਦੋਂ?
ਸਰ, ਇਹ 3 ਅਕਤੂਬਰ ਦੀ ਗੱਲ ਆ ਵੀ ਮੈਨੂੰ ਲੱਗਦਾ ਡਰਿੰਕ ਤਾਂ ਕੀ ਕੁਝ ਹੋਰ ਵੀ ਇਹਨਾਂ ਨੇ ਕੀਤਾ ਹੋਊਗਾ, ਕਿਉਂਕਿ 4 ਵਜੇ ਤੋਂ ਲੈ ਕੇ 6:45 ਵਜੇ ਤੱਕ ਇਹਨਾਂ ਨੇ ਬੱਚਿਆਂ ਨੂੰ ਬਹੁਤ ਜ਼ਿਆਦਾ ਇਰੀਟੇਟ ਕਰਿਆ। ਉੱਥੇ ਜਾਣੀ ਬੱਚਿਆਂ ਨੂੰ ਇਹ ਮਨਾ ਰਹੇ ਸੀ ਵੀ ਤੁਸੀਂ ਵਾਰਡਨ ਨੂੰ ਕਹੋ, ਮੈਂ ਉਹ ਤੁਹਾਡੀ ਵਾਰਡਨ ਭਜਾਉਣੀ ਆ, ਮੈਂ ਰੱਖਣੀ ਨਹੀਂ ਹੈਗੀ। ਕੋਈ ਵੀ ਬੰਦਾ ਸੋਫੀਆ ਉਹ ਕਦੇ ਵੀ ਐਵੇਂ ਦੇ ਵਰਡ ਯੂਜ਼ ਨਹੀਂ ਕਰਦਾ ਹੈਗਾ। ਜਦ ਕਿ ਵੀ ਜਦੋਂ ਵੀ ਬੱਚਿਆਂ ਨਾਲ ਗੱਲ ਕਰਨੀ ਆ ਤਾਂ ਕੋਈ ਲੇਡੀ ਜ਼ਰੂਰ ਨਾਲ ਹੋਣੀ ਚਾਹੀਦੀ ਹੈ। ਨਹੀਂ, ਇਹ ਬਹੁਤ ਜਿਹੜੇ ਸ਼ਬਦ ਉਦੋਂ ਬੋਲਦਾ ਸੀ ਨਾ, ਮੈਂ ਡੱਕਰ ਦੇਣੀ ਆ, ਮੈਂ ਤਾਂ ਇਹ ਭਜਾ ਦੇਣੀ ਆ, ਤੁਹਾਡੇ ਮੈਂ ਮੂੰਹ ਭੰਨ ਦੂੰ। ਕੋਈ ਵੀ ਖਾਸ ਕਰਕੇ ਪ੍ਰਿੰਸੀਪਲ ਤੇ ਵਿਦਿਆਰਥੀ ਨਾਲ ਐਵੇਂ ਦੀ ਲੈਂਗੁਏਜ ਨਹੀਂ ਵਰਤ ਸਕਦਾ ਹੈਗਾ। ਉਹ ਨਸ਼ੇ ਦੇ ਵਿੱਚ ਸੀ, ਇਸੇ ਕਰਕੇ ਹੀ ਉਹ ਐਵੇਂ ਦੇ ਯੂਜ਼ ਕਰ ਰਿਹਾ ਸੀ। 24 ਤਰੀਕ ਨੂੰ ਵੀ ਜੀ ਨਸ਼ੇ ਦੇ ਵਿੱਚ ਸੀ, ਉਦਣ ਵੀ ਨਹੀਂ। ਉਹ ਪਹਿਲਾਂ ਬੱਚਿਆਂ ਦੀ ਗੱਲ ਸੁਣਦੇ ਜਾਂ ਮੈਨੂੰ ਵਿੱਚ ਬੁਲਾਉਂਦੇ ਵੀ ਕੀ ਗੱਲ ਹੋਈ ਆ, ਬੈਠਦੀ ਸਾਰੀ ਇਹ ਗੱਲ ਸੀ, ਤੁਹਾਡੇ ਕਰੈਕਟਰ ਸਰਟੀਫਿਕੇਟ ਨਹੀਂ ਦੇਣੇ, ਤੁਹਾਨੂੰ ਮੈਂ ਆਏਂ ਕਰ ਦੂੰ, ਵਾਹ ਕਰ ਦੂੰ।
ਤੇ ਕੀ ਮੰਗ ਕਰਦੇ ਹੋ, ਕਿਉਂਕਿ ਤੁਹਾਡੇ ਦੁਆਰਾ ਕਿਹਾ ਗਿਆ ਸੀ ਵੀ ਇਹ ਮਾਮਲਾ ਜਿਹੜਾ ਹੁਣ ਉੱਚੇ ਪੱਧਰ ਤੇ ਇਹਦੀ ਕਹਿ ਲਈਏ ਇਨਕੁਆਇਰੀ ਹੋਊਗੀ, ਡੀਸੀ ਸਾਹਿਬ ਕੋਲੇ ਮੰਗ ਪੱਤਰ ਦਿੱਤਾ ਸੀ, ਕੀ ਭਰੋਸਾ ਦਵਾਇਆ ਜੀ ਉਹਨਾਂ ਨੇ?
ਸਰ, ਉਹਨਾਂ ਨੇ ਇਨਕੁਆਰੀ ਲਾਈ ਆ, ਜਾਣੀ ਮੇਰੀ ਤਾਂ ਇਹੀ ਪੁਕਾਰ ਆ ਪਿੰਡ ਵਾਸੀਆਂ ਦੇ ਨਾਲ, ਇਹਨਾਂ ਨੇ ਮੈਨੂੰ ਸਾਥ ਦਿੱਤਾ ਵੀ ਬੱਚੀਆਂ ਨੂੰ ਬਚਾਇਆ ਜਾਵੇ, ਕੱਲ ਨੂੰ ਕੋਈ ਉਹ ਹਾਦਸਾ ਨਾ ਹੋ ਜੇ ਜਿਹਦੇ ਲਈ ਆਪਾਂ ਨੂੰ ਪਛਤਾਉਣਾ ਪਵੇ। ਜੋ ਹੋ ਰਹੇ ਨੇ ਉਹ ਸਾਕਸ਼ਾਤ ਦਿਸ ਰਹੇ ਨੇ ਵੀ ਉਹ ਨਾ ਹੋ ਜੇ ਤੇ ਇੱਥੇ ਲੇਡੀਜ਼ ਪ੍ਰਿੰਸੀਪਲ ਲਿਆਂਦੀ ਜਾਵੇ। ਅੱਜ ਆਹ ਸਾਰੇ ਪਿੰਡ ਵਾਸੀ ਮੇਰੇ ਨਾਲ ਇਸੇ ਗੱਲ ਤੇ ਖੜੇ ਨੇ। ਮੈਂ ਵੀ ਇਹੀ ਪੁਕਾਰ ਕਰਦੀ ਹਾਂ ਵੀ ਮੈਨੂੰ ਬੇਸ਼ੱਕ ਇਹ ਹੁਣ ਕਹਿ ਦੇਣ ਰਿਜ਼ਾਈਨ ਦੇ ਕੇ ਮੈਂ ਘਰ ਚਲੀ ਜਾਊਂਗੀ, ਪਰ ਮੇਰੀਆਂ ਬੱਚੀਆਂ ਨੂੰ ਬਚਾਇਆ ਜਾਵੇ। ਮੇਰੀ ਇਹੀ ਪੁਕਾਰ ਆ ਪਿੰਡ ਵਾਸੀਆਂ ਦੇ ਨਾਲ।
ਤੇ ਪਿੰਡ ਵਾਸੀਆਂ ਦਾ ਕੀ ਕਹਿਣਾ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ?
ਮੈਨੂੰ ਕਿਰਪਾਲ ਸਿੰਘ ਜੀ।
ਕਿਰਪਾਲ ਜੀ, ਤੁਹਾਡੇ ਪਿੰਡ ਦਾ ਜਿਹੜਾ ਵਿਵਾਦ ਹੈ ਇਸ ਵੇਲੇ ਹਾਈਲਾਈਟ ਹੋਇਆ ਹੋਇਆ ਹੈ, ਤੇ ਪਿੰਡ ਵਾਸੀਆਂ ਦਾ ਕੀ ਰਿਐਕਸ਼ਨ ਹੈ ਇਸ ਦੇ ਉੱਤੇ ਜੀ?
ਪਿੰਡ ਵਾਸੀ ਇਹੀ ਹੈ ਵੀ ਜਿਵੇਂ 200 ਬੱਚਾ ਪੜ੍ਹ ਰਿਹਾ ਜੀ, ਗਰੀਬ ਬੱਚੇ ਨੇ ਉਹ, ਕਿਸੇ ਦਾ ਮਾਂ ਬਾਪ ਨਹੀਂ, ਕਿਸੇ ਦਾ ਮਾਂ ਨਹੀਂ, ਕਿਸੇ ਦਾ ਬਾਪ ਨਹੀਂ ਹੈਗਾ, ਮਤਲਬ ਬਹੁਤ ਜ਼ਿਆਦਾ ਗਰੀਬ ਬੱਚੇ ਪੜ੍ਹ ਰਹੇ ਨੇ। ਉਹਨਾਂ ਦੇ ਵਧੀਆ ਭਵਿੱਖ ਲਈ, ਵਧੀਆ ਪੜ੍ਹਾਈ ਲਈ ਅਸੀਂ ਉਹਨਾਂ ਦੇ ਪੂਰਾ ਮਤਲਬ ਸਹਿਯੋਗ ਦੇ ਰਹੇ ਹਾਂ। ਲੇਕਿਨ ਇਹ 2 ਸਾਲ ਹੋ ਗਏ, 2 ਸਾਲ ਦੇ ਪ੍ਰਿੰਸੀਪਲ ਜਦੋਂ ਦਾ ਆਇਆ ਉਦੋਂ ਦਾ ਇਹ ਮਤਲਬ ਹੋਸਟਲ ਦੇ ਵਿੱਚ ਮਤਲਬ ਘਟਦੇ ਹੀ ਘਟਦੇ ਜਾ ਰਿਹਾ। ਬਹੁਤ ਹੀ ਗਲਤ ਹਰਕਤਾਂ ਕਰਦਾ, ਮਤਲਬ ਜੋ ਉੱਥੇ ਕੰਮ ਕਰ ਰਹੀਆਂ ਨੇ ਲੇਡੀਜ਼ ਉਹਨਾਂ ਨੂੰ ਬਹੁਤ ਗਲਤ ਬੋਲਦਾ, ਬਹੁਤ ਰਾ ਬੋਲਦਾ। ਅਸੀਂ ਵੀ ਦੋ ਵਾਰੀ ਗਏ ਆ ਉਹਦੇ ਕੋਲੇ ਵੀ ਭਾਈ ਤੂੰ ਆਹ ਗੱਲ ਆ, ਜੇ ਕੋਈ ਕੰਮ ਕਰਾਉਣਾ ਵੀ ਅਸੀਂ ਪੈਸੇ ਦੇ ਦਿਆ ਕਰਾਂਗੇ, ਪਰ ਇਹ ਤਾਂ ਹੁਣ ਆਪਣੇ ਖਾਣੇ ਬਣਾਉਣ ਵਾਸਤੇ ਰੱਖੇ ਨੇ ਵੀ ਤੁਸੀਂ ਇਹਨਾਂ ਤੋਂ ਉਹ ਕੰਮ ਨਾ ਕਰੋ। ਉਹ ਕਹਿੰਦਾ ਨਾ ਜੀ ਮੈਂ ਤਾਂ ਕਰਾਉਣੇ ਕਹਣਾ, ਤੁਸੀਂ ਕੌਣ ਸਾਨੂੰ ਰੋਕਣ ਵਾਲੇ, ਪੈਸੇ ਤੁਸੀਂ ਕਿਉਂ ਦੋਗੇ, ਅਸੀਂ ਜਦ ਸਾਡੇ ਕੋਲੇ ਰੱਖੇ ਨੇ, ਮੈਂ ਇਹਨਾਂ ਤੋਂ ਕੰਮ ਕਰਾਉਣਾ।
ਅੱਛਾ, ਪਿੰਡ ਦੀ ਮੌਜੂਦਾ ਪੰਚਾਇਤ ਦਾ ਸਟੈਂਡ ਕੀ ਹੈ ਇਸ ਦੇ ਉੱਤੇ, ਕਿਉਂਕਿ ਕਹਿ ਲਈਏ ਵੀ ਜੇ ਕੋਈ ਵੱਡਾ ਹਾਦਸਾ ਵਾਪਰਦਾ ਜਾਂ ਕਹਿ ਲਈਏ ਕੋਈ ਘਟਨਾ ਵਾਪਰਦੀ ਹੈ, ਕਿ ਉਸ ਵੇਲੇ ਹੀ ਜਾਗ ਆਊਗੀ ਪਿੰਡ ਦੇ ਹੋਰ ਜਿਹੜੇ ਲੋਕ ਨੇ? ਕਿਉਂਕਿ ਅਸੀਂ ਦੇਖਿਆ ਕਿ ਜ਼ਿਆਦਾ ਲੋਕ ਨੇ ਜਿਹੜੇ ਉਹ ਅੱਗੇ ਨਹੀਂ ਆ ਰਹੇ, ਸ਼ਾਇਦ ਡਰ ਸਤਾ ਰਿਹਾ ਕਿਸੇ ਗੱਲ।
ਇਹ ਡਰ ਸਤਾਏ। ਦੇਖੋ, ਪੰਚਾਇਤ ਬਹੁਤ ਵਧੀਆ, ਪੰਚਾਇਤ ਨੇ ਬਹੁਤ ਵਧੀਆ ਕੰਮ ਕਰੇ ਨੇ, ਇਹੀ ਗੱਲ ਨਹੀਂ ਕੋਈ, ਸਰਪੰਚ ਸਾਹਿਬ ਬਹੁਤ ਵਧੀਆ ਗੱਲ ਹੈ। ਲੇਕਿਨ ਉਹ ਜਦ ਉਹਨੂੰ ਵੀ ਉੱਥੇ ਕਹਿੰਦਾ ਮੇਰੀ ਸੁਣਦਾ ਹੀ ਨਹੀਂ, ਪ੍ਰਿੰਸੀਪਲ ਨਹੀਂ ਸੁਣਦਾ। ਉਹ ਵੀ ਫਿਰ ਜਾਣੋ ਸਾਡੇ ਕਹਿੰਦਾ ਵੀ ਮੈਂ ਉੱਥੇ ਆਪਣੀ ਬੇਇੱਜ਼ਤੀ ਥੋੜ੍ਹਾ ਕਰਾਉਣੀ ਹੈ। ਇਸ ਗੱਲ ਕਰਕੇ ਉਹ ਵੀ ਮਤਲਬ ਪੰਚਾਇਤ ਦੇ ਦੋ ਵਾਰ ਤਾਂ ਪੰਚਾਇਤ ਦੀ ਮਾਫੀ ਮੰਗਿਆ। ਉਹ ਕਹਿੰਦਾ ਸੀ ਫਿਰ ਜਿਹੜੀ ਨਵੀਂ ਉਹ ਬਾੜ ਰੱਖੀ ਹੈ, ਕੁੱਕ ਰੱਖੀ ਹੈ, ਕਿਰਨ ਕੌਰ ਉਹਦਾ ਨਾਮ, ਸਿਰਫ ਉਹਦੇ ਕਰਕੇ ਜ਼ਿਆਦਾ ਕੰਮ ਖਰਾਬ ਹੋ ਰਿਹਾ। ਉਹਨੂੰ ਪੰਚਾਇਤ ਦੇ ਵਿੱਚ ਮੰਨਿਆ ਸੀ ਮੈਂ ਇਹਨੂੰ 2 ਮਹੀਨੇ ਹਟਾ ਦੂੰਗਾ, ਲੇਕਿਨ ਉਹ ਹਟਾਈ ਨਹੀਂ, ਉੱਥੇ ਦੀ ਉੱਥੇ ਫੇਰ ਹੈ। ਹਾਲਾਂਕਿ ਉਹ ਇੱਕ ਆਪ ਰੱਖੀ ਹੈ, ਨਾਲ ਉਹ ਬੱਚੀ ਰਹਿੰਦੀ ਹੈ, ਉਹਦੀ ਕੁੜੀ ਰਹਿੰਦੀ ਹੈ ਜਾਂ ਇੱਕ ਉਹਨਾਂ ਦੀ ਲੇਡੀਜ਼ ਹੋਰ ਹੈ, ਉਹ ਪਤਾ ਨਹੀਂ ਕੌਣ ਆ, ਉਹ ਵੀ ਉੱਥੇ ਹੋਟਲ 'ਚ ਹੀ ਰਾਤ ਨੂੰ ਰਹਿੰਦੇ ਨੇ। ਇਹਦੀ ਵੀ ਇਨਕੁਆਇਰੀ ਕਰੀ ਆ ਵੀ ਕੌਣ ਹੈ, ਕੌਣ ਆ ਉਹ, ਕੌਣ ਨਹੀਂ ਹੈ।
ਕਿਤੇ ਨਾ ਕਿਤੇ ਪਿੰਡ ਵਾਸੀਆਂ ਦੇ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਵੱਡੇ ਜਿਹੜਾ ਪੱਧਰ ਤੇ ਇਨਕੁਆਇਰੀ ਹੋਣੀ ਚਾਹੀਦੀ ਹੈ ਤੇ ਨਿਰਪੱਖ ਜਿਹੜੀ ਇਹਦੀ ਜਾਂਚ ਹੋਣੀ ਚਾਹੀਦੀ ਹੈ। ਹਾਂਜੀ, ਕੀ ਨਾਮ ਹੈ ਜੀ?
ਪ੍ਰਿਆ ਰਾਣੀ।
ਤੇ ਤੁਸੀਂ ਵੀ ਸਕੂਲ ਦੇ ਨਾਲ ਹੀ ਸੰਬੰਧਿਤ ਹੋ ਜੀ?
ਹਾਂਜੀ ਸਰ, ਮੈਂ ਉੱਥੇ ਹੈੱਡ ਕੁੱਕ ਹਾਂ ਹੋਸਟਲ 'ਚ।
ਹਾਂਜੀ।
ਸਰ, ਮੈਂ ਤਾਂ 4 ਮਹੀਨੇ ਹੋ ਗਏ ਰਿਜ਼ਾਈਨ ਮੈਡਮ ਨੂੰ ਦੇਤਾ ਸੀਗਾ ਵੀ ਮੈਂ ਲੱਗਣਾ ਨਹੀਂ ਹੈਗਾ, ਵੀ ਉੱਥੇ ਬਹੁਤ ਕੰਮ ਲਿਆ ਜਾ ਰਿਹਾ ਸਾਡੇ ਤੋਂ, ਮਜਬੂਰੀ ਤੇ।
ਤੁਸੀਂ ਐਜ ਏ ਕੁੱਕ ਜੁਆਇਨ ਕੀਤਾ ਸੀ ਜਾਂ ਉਹਨਾਂ ਨੇ ਗੱਲਬਾਤ ਪਹਿਲਾਂ ਕਰੀ ਸੀ ਵੀ ਅਸੀਂ ਤੁਹਾਡੇ ਤੋਂ ਲੇਬਰ ਵੀ ਕਰਵਾਵਾਂਗੇ ਜੀ?
ਨਹੀਂ ਸਰ। ਨਹੀਂ ਸਰ, ਮੈਨੂੰ 15 ਸਾਲ ਹੋ ਗਏ ਉੱਥੇ ਲੱਗੀ ਨੂੰ। ਹੁਣ ਸਰ 2 ਸਾਲਾਂ ਤੋਂ ਜਦ ਦੇ ਪ੍ਰਿੰਸੀਪਲ ਸਰ ਆਏ ਨੇ, ਇਹਨਾਂ ਨੇ ਇੰਨਾ ਸਾਡੇ ਤੇ ਜ਼ੁਲਮ ਕਰੇ ਨੇ ਨਾ ਨਾ ਕਰਨ ਦੇ। ਤੇ ਦੇਖੋ, ਸਵੇਰੇ 6:30 ਅਸੀਂ ਜਾਣਾ, ਡਿਊਟੀ ਦੇਖੋ ਸਾਡੀ, ਰਾਤ ਨੂੰ 8:30 ਵਜੇ ਆਉਣਾ, ਤਿੰਨੋਂ ਟਾਈਮ ਖਾਣਾ ਸਾਡਾ 200 ਬੱਚੇ ਦਾ। ਤੇ ਤੁਸੀਂ ਆਪ ਦੇਖੋ, ਆਪਾਂ ਘਰ 1 ਘੰਟਾ ਰਸੋਈ 'ਚ ਕੰਮ ਕਰਕੇ ਥੱਕ ਜਾਂਦੇ ਹਾਂ, ਉੱਥੇ ਸਾਨੂੰ ਸਾਰਾ ਦਿਨ ਕੰਮ ਨਹੀਂ ਮੁੱਕਦਾ ਹੈਗਾ। ਫਿਰ ਉਸ ਦੇ ਬਾਵਜੂਦ ਜਿਹੜਾ ਘੰਟਾ ਕੁ ਫ੍ਰੀ ਹੁੰਦਾ ਸੀ ਸਾਡੇ ਕੋਲ 2 ਘੰਟੇ, ਕਹਿੰਦੇ ਸੀ ਉੱਧਰ ਚੱਲੋ ਜੀ ਕੰਮ ਕਰਨ। ਇੱਥੋਂ ਤੱਕ ਕਿ ਸਾਡੇ ਤੋਂ ਬਾਹਰ ਸੜਕ ਤੇ ਵੀ ਸਫਾਈ ਕਰਵਾਈ ਹੈ ਇਹਨਾਂ ਨੇ ਸਕੂਲ ਦੇ ਬਾਹਰਲੇ ਪਾਸੇ।
ਕੀ ਲੱਗਦਾ ਵੀ ਜਾਣ ਕੇ ਹਰਾਸ ਕੀਤਾ ਜਾ ਰਿਹਾ ਸੀ ਤੁਹਾਨੂੰ?
ਸਰ, ਜੇ ਅਸੀਂ ਕੁਝ ਕਹਿੰਦੇ ਸੀ ਉਹਨਾਂ ਨੂੰ ਤਾਂ ਉਹ ਕਹਿੰਦੇ ਸੀ ਵੀ ਤਨਖਾਹ ਨਹੀਂ ਮਿਲਦੀ ਤੁਹਾਨੂੰ, ਤਨਖਾਹ ਮਿਲ ਰਹੀ ਹੈ। ਸਰ, ਉਹਨਾਂ ਨੂੰ ਤਾਂ ਅਸੀਂ ਕੀ ਕਹਿਣਾ, ਸਰ ਨੂੰ ਚੌਂਕੀਦਾਰ ਨੂੰ ਭੇਜਦੇ ਸੀ ਵੀ ਉਹਨਾਂ ਨੂੰ ਸੱਦ ਕੇ ਲਿਆਓ। ਅਸੀਂ ਉਹਨਾਂ ਨੂੰ ਕਹਿਣਾ ਅੰਕਲ ਵੀ ਅਸੀਂ ਹੁਣ ਇੱਧਰ ਖਾਣਾ ਬਣਾਈਏ ਜਾਂ ਉੱਧਰ ਜਾਈਏ? ਕਹਿੰਦੇ ਜੀ ਮੈਨੂੰ ਨਹੀਂ ਪਤਾ ਬਈ ਪ੍ਰਿੰਸੀਪਲ ਸਰ ਨੇ ਬੁਲਾਇਆ, ਮੌਕੇ ਦੇ ਅਫਸਰ ਨੇ ਕਹਿਣਾ ਤਾਂ ਮੰਨਣਾ ਹੀ ਪਊਗਾ। ਇਹੋ ਜਿਹਾ ਕੁਝ ਕਿਹਾ ਜਾਂਦਾ ਸੀ ਸਾਨੂੰ।
ਤੁਸੀਂ ਕੀ ਮੰਗ ਕਰਦੇ ਹੋ ਹੁਣ ਸਰਕਾਰ ਤੋਂ?
ਸਰ, ਮੇਰੀ ਤਾਂ ਇਹੀ ਮੰਗ ਹੈ ਕਿ ਪ੍ਰਿੰਸੀਪਲ ਸਰ ਨੂੰ ਇੱਥੋਂ ਬਦਲੀ ਕਰਾਉਣੀ ਚਾਹੀਦੀ ਹੈ, ਇੱਥੋਂ ਜਾਣਾ ਚਾਹੀਦਾ ਹੈ। ਇਹਨਾਂ ਨੂੰ ਵੈਸੇ ਤਾਂ ਡਿਊਟੀ ਵੀ ਨਾ ਦਿਓ, ਜਿਹੋ ਜਿਹੇ ਇਹਨਾਂ ਦੇ ਹਰਕਤਾਂ ਨੇ, ਠੀਕ ਹੈ ਨਾ? ਤੇ ਇੱਥੇ ਲੇਡੀਜ਼ ਪ੍ਰਿੰਸੀਪਲ ਹੋਣੀ ਚਾਹੀਦੀ ਹੈ ਤਾਂ ਜੋ ਸਾਡੀਆਂ ਬੱਚੀਆਂ ਆਪਣਾ ਦੁੱਖ ਸੁੱਖ ਉਹਨਾਂ ਨਾਲ ਕਰ ਸਕਣ ਸਾਂਝਾ, ਤਕਲੀਫ ਹੈ ਕੋਈ ਦੱਸ ਸਕਣ। ਸਾਡੇ ਵੱਲੋਂ ਸਰ ਬੱਚਿਆਂ ਨੂੰ ਪੁੱਛ ਲਓ, ਜੇ ਕੋਈ ਤਕਲੀਫ ਹੈ ਅਸੀਂ ਜ਼ਿੰਮੇਵਾਰ ਹਾਂ ਉਹਨਾਂ ਦੇ।
ਕਿਤੇ ਨਾ ਕਿਤੇ ਪ੍ਰਿੰਸੀਪਲ ਨੂੰ ਜਿਹੜਾ ਬਦਲਣ ਦੀ ਗੱਲ ਆਖੀ ਜਾ ਰਹੀ ਹੈ ਤੇ ਬੱਚਿਆਂ ਦੇ ਮਾਪੇ ਵੀ ਮਾਪੇ ਮੌਜੂਦ ਨੇ। ਹਾਂਜੀ, ਕੀ ਨਾਮ ਹੈ ਭੈਣ ਜੀ ਆਪਣਾ?
ਸੰਦੀਪ ਕੌਰ ਹੈ ਜੀ।
ਸੰਦੀਪ ਜੀ, ਤੇ ਤੁਹਾਡੇ ਬੱਚੇ ਪੜ੍ਹਦੇ ਨੇ?
ਹਾਂਜੀ, ਮੇਰੀ ਬੇਟੀ ਪੜ੍ਹਦੀ ਹੈ ਜੀ।
ਕਿਹੜੇ, ਕਿੱਥੋਂ ਤੁਸੀਂ ਲੋਕਲ ਹੋ?
ਨਹੀਂ ਜੀ, ਮੈਂ ਨਾਭੇ ਤੋਂ ਆਈ ਹਾਂ।
ਨਾਭੇ ਤੋਂ। ਤੇ ਜਿਹੜਾ ਵਿਵਾਦ ਹੈ, ਤੁਹਾਡੇ ਤੇ ਕਿੰਨਾ ਕੁ ਅਸਰ ਪਿਆ ਇਸ ਚੀਜ਼ ਦਾ?
ਬਹੁਤ ਜ਼ਿਆਦਾ ਅਸਰ ਪੈ ਰਿਹਾ ਸਰ। ਬੱਚਿਆਂ ਨੂੰ ਹੁਣ ਪੜ੍ਹਨ ਲਈ ਟਿਊਸ਼ਨ ਨਹੀਂ ਦੇ ਰਹੇ, ਪਾਣੀ ਪੀਣ ਨਹੀਂ ਜਾ ਰਹੇ ਕਿ ਤੁਹਾਡੇ ਥੱਪੜ ਮਾਰੂ ਮੈਂ, ਜੇ ਕਰੂੰ, ਤੁਹਾਡੇ ਅੰਕ ਘੱਟ ਲਾਊਂ। ਇਸ ਤਰ੍ਹਾਂ ਪ੍ਰਿੰਸੀਪਲ ਦਾ ਬੋਲਣ ਦਾ ਕੋਈ ਅਧਿਕਾਰ ਨਹੀਂ। ਛੁੱਟੀ ਹੁੰਦੀ ਆਪਦੇ ਘਰ ਜਾਵੇ, ਦਾਰੂ ਪੀ ਕੇ ਹੋਸਟਲ ਚ ਆਉਣ ਦਾ ਪ੍ਰਿੰਸੀਪਲ ਦਾ ਕੋਈ ਮਤਲਬ ਨਹੀਂ ਹੈਗਾ। 6ਵੀਂ ਕਲਾਸ ਤੋਂ ਲੈ ਕੇ 8th class ਤੱਕ ਬੱਚਾ ਸਾਡਾ ਉਰੀ ਪੜ੍ਹਿਆ, ਉਦੋਂ ਤੱਕ ਕੋਈ ਪ੍ਰੋਬਲਮ ਨਹੀਂ ਸੀ। ਆ 2 ਮਹੀਨੇ ਦਾ ਬਹੁਤ ਜ਼ਿਆਦਾ ਖਾਣਾ ਬਣਾਉਣ ਵਾਲੀ ਨੇ ਤੇ ਪ੍ਰਿੰਸੀਪਲ ਨੇ ਬੱਚਿਆਂ ਦੇ ਨਾਸੀ ਧੂੰਆਂ ਲਿਆਂਦਾ ਪਿਆ।
ਠੀਕ ਹੈ।
ਹਾਂਜੀ, ਸਾਡੀ ਤਾਂ ਇਹੀ ਮੰਗ ਆ ਵੀ ਪ੍ਰਿੰਸੀਪਲ ਤੇ ਖਾਣਾ ਬਣਾਉਣ ਵਾਲੀ ਨੂੰ ਇੱਥੋਂ ਕੱਢਿਆ ਜਾਵੇ ਜੀ।
ਤੇ ਕਿਤੇ ਨਾ ਕਿਤੇ ਮਾਪਿਆਂ ਦੇ ਵੱਲੋਂ ਵੀ ਇਹ ਜਿਹੜਾ ਇੱਕ ਫਿਕਰ ਸਤਾਉਂਦਾ, ਕਿਉਂਕਿ ਮਾਪੇ ਆਪਣੇ ਬੱਚੇ ਦੇ ਲਈ ਇੱਕ ਐਸਾ ਵਾਤਾਵਰਨ ਚਾਹੁੰਦੇ ਨੇ ਜਿਸ ਦੇ ਵਿੱਚ ਉਹਨਾਂ ਦਾ ਬੱਚਾ ਜਿਹੜਾ ਖੁਸ਼ ਰਹੇ ਤੇ ਚੰਗੇ ਤਰੀਕੇ ਦੇ ਨਾਲ ਜਿਹੜਾ ਪੜ੍ਹਾਈ ਕਰ ਸਕੇ। ਪਰ ਇਸ ਵਿਵਾਦ ਨੇ ਜਿਹੜਾ ਕਿਤੇ ਨਾ ਕਿਤੇ ਉਹਨਾਂ ਬੱਚਿਆਂ ਦੀ ਮਾਨਸਿਕ ਸਥਿਤੀ ਦੇ ਉੱਤੇ ਵੀ ਕਾਫੀ ਡੂੰਘਾ ਪ੍ਰਭਾਵ ਪਾਇਆ ਹੈ ਤੇ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਇਹ ਵਿਵਾਦ ਹੈ ਜਿਹੜਾ ਕਿੱਥੇ ਤੱਕ ਜਾਂਦਾ। ਫਿਲਹਾਲ ਸਕੂਲ ਦੇ ਪ੍ਰਿੰਸੀਪਲ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਕਹਿਣਾ ਉਹਨਾਂ ਦਾ ਇਸ ਵਿਸ਼ੇ ਦੇ ਉੱਤੇ, ਤੇ ਬਣੇ ਰਹੋ punjabi lok channel ਦੇ ਨਾਲ। ਕੀ ਨਾਮ ਹੈ ਸਰ ਆਪਣਾ ਜੀ?
ਹਰਜਿੰਦਰ ਸਿੰਘ ਜੀ।
ਤੇ ਤੁਸੀਂ ਸਕੂਲ ਦੇ ਪ੍ਰਿੰਸੀਪਲ ਹੋ ਸਰ?
ਹਾਂਜੀ।
ਅੱਛਾ ਸਰ, ਤੁਹਾਡੇ ਉੱਤੇ ਸਕੂਲ ਦੀ ਵਾਰਡਨ ਅਤੇ ਹੈੱਡ ਕੁੱਕ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਵੀ ਤੁਸੀਂ ਡਰਿੰਕ ਕਰਕੇ ਜਿਹੜਾ ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕਰਦੇ ਸੀ ਤੇ ਮਤਲਬ ਹੋਸਟਲ ਦੇ ਵਿੱਚ ਜੋ ਬੱਚੀਆਂ ਨੇ ਤਕਰੀਬਨ ਉਹਨਾਂ ਨਾਲ ਵੀ ਗਾਲੀ ਗਲੋਚ ਕਰਦੇ ਸੀ ਸਰ।
ਸਰ, ਜਿਹੜੇ ਇਹ ਇਲਜ਼ਾਮ ਨੇ ਇਹ ਬਿਲਕੁਲ ਹੀ ਝੂਠੇ ਨੇ। ਜਿਹੜੀ ਮੇਰੀ ਇਨਕੁਆਰੀ ਆ ਉਹ ਮਾਨਯੋਗ ਡੀਸੀ ਸਾਹਿਬ ਕੋਲੇ ਪੈਂਡਿੰਗ ਪਈ ਆ। ਜਿੰਨਾ ਚਿਰ ਉਹ ਇਨਕੁਆਰੀ ਦਾ ਪੈਂਡਿੰਗ ਕੋਈ ਸਲੂਸ਼ਨ ਨਹੀਂ ਹੁੰਦਾ, ਇਸ ਰਿਗਾਰਡਿੰਗ ਮੈਂ ਹੋਰ ਕੋਈ ਗੱਲ ਨਹੀਂ ਕਰਨੀ ਚਾਹੁੰਦਾ। Thanks.
ਪੇਪਰਾਂ ਬਾਰੇ ਵੀ ਸਰ ਕਹਿੰਦੇ ਵੀ ਬੱਚੇ ਕੱਲ੍ਹ ਪੇਪਰ ਸੀ ਬੱਚਿਆਂ ਦੇ, ਵੀ ਤੁਸੀਂ ਕਿਹਾ ਸੀ ਪੇਪਰ ਨਹੀਂ ਦਵਾਉਣੇ ਸੀ, ਦਿੱਤੇ ਨੇ ਪੇਪਰ ਸੀ ਬੱਚਿਆਂ ਨੇ ਇਸ ਸੰਬੰਧ ਵਿੱਚ?
ਬੱਚੇ ਸਰ ਸਾਰੇ ਪੇਪਰ ਦੇ ਕੇ ਆਏ ਨੇ।
ਠੀਕ ਹੈ ਜੀ।
ਤੇ
ਇੱਕ ਸਰ ਹੋਰ ਲੈ ਜੀ, ਤੁਸੀਂ ਪਹਿਲਾਂ ਵੀ ਜਿਹੜੇ ਤੁਸੀਂ ਮਲੇਰਕੋਟਲੇ ਕੰਨਿਆ ਸਕੂਲ ਦੇ ਵਿੱਚ ਸੀਗੇ।
ਉਹ ਸਰ ਪੁਰਾਣਾ ਮੈਟਰ ਦੇ ਰਿਗਾਰਡਿੰਗ ਮੈਂ ਕੋਈ ਗੱਲ ਨਹੀਂ ਕਰਨੀ ਚਾਹੁੰਦਾ।
ਬਹੁਤ ਬਹੁਤ ਸ਼ੁਕਰੀਆ।
Thanks.